ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨਾ, ਇੱਕ ਰਿਐਕਸ਼ਨ ਲੈ ਕੇ ਆਇਆ ਔਰ ਰਿਐਕਸ਼ਨ ਸਾਡਾ ਇਸ ਚੀਜ਼ ਦੇ ਉੱਤੇ ਕਿ ਇਹ 124 ਸਾਲ ਪਹਿਲੇ ਨਾਭਾ ਰਿਆਸਤ ਦੀ ਗੱਲ ਸੀ ਕਿ ਅੰਗਰੇਜ਼ਾਂ ਨਾਲ ਉਹਨਾਂ ਦਾ ਮਹਾਜ਼ ਆਰਾਈ, ਅੰਗਰੇਜ਼ਾਂ ਨਾਲ ਇੱਕ ਨਾਭਾ ਰਿਆਸਤ ਦੇ ਮਹਾਰਾਜਾ ਨੇ ਜੰਗ ਕੀਤੀ ਔਰ ਇੱਕ ਟਾਈਮ ਬੜਾ ਮੁਸ਼ਕਲ ਟਾਈਮ ਮਤਲਬ ਗੁਜ਼ਾਰਿਆ ਉਹਨਾਂ ਨੇ, ਇਸ ਚੀਜ਼ ਨੂੰ ਮਤਲਬ ਫੇਸ ਕੀਤਾ ਮਹਾਰਾਜਾ ਰਿਪੂ ਦਮਨ ਸਿੰਘ ਆਫ ਨਾਭਾ 1923 ਵਿੱਚ। ਤੇ ਅੱਜ 2026 ਵਿੱਚ 124 ਸਾਲ ਬਾਅਦ ਇੱਕ 13 ਸਾਲ ਦਾ ਬੱਚਾ ਹੈ ਮੁੰਡਾ, ਉਹਨੇ ਮਤਲਬ ਕਿ ਉਹ ਆਂਹਦਾ ਜੀ ਮੈਨੂੰ ਖਾਬ ਆਇਆ ਔਰ ਉਹਨੇ ਆ ਕੇ ਨਾ ਮਤਲਬ ਰਿਆਸਤ ਦੇ ਹਵਾਲੇ ਨਾਲ ਉਹਨੇ ਆ ਕੇ ਉਹ ਦਸਤਾਰਬੰਦੀ ਹੋਈ ਹੈ ਤੇ ਉਹ ਚੀਜ਼ਾਂ ਬੜਾ ਮਤਲਬ ਇਹ ਇੱਕ ਹੌਟ ਮਤਲਬ ਇਸ਼ੂ ਬਣ ਗਿਆ ਹੈ। ਉਹਨੂੰ ਮਤਲਬ ਕਿ ਇੱਕ ਹੌਟ ਡਿਬੇਟ ਹੋ ਗਈ।
ਉਹ ਦੱਸਦਾ ਕਿ ਮੈਨੂੰ ਖਾਬ 'ਚ ਆਇਆ ਕਿ ਜਾ ਕੇ ਆਪਣੀ ਰਿਆਸਤ ਸੰਭਾਲੋ। ਮੈਨੂੰ ਉਹ ਦੱਸਦਾ ਉਹਨਾਂ ਨੂੰ ਜਿਹੜੀ ਪੱਗ ਹੈ ਜਾਂ ਜਿਹੜੀ ਕੁੱਲਾ ਹੁੰਦੀ ਦਰਬਾਰ ਦੀ, ਉਹ ਪਾਈ। ਉਹਨੇ ਕਿਹਾ ਕਿ ਮੈਨੂੰ ਮੇਰਾ ਕਿਰਪਾਨ ਦਵੋ, ਮੈਨੂੰ ਮੇਰੇ ਉਹ ਦਰਬਾਰ ਦਾ ਸਾਰਾ ਮਾਹੌਲ ਬਣਾਓ, ਮੈਨੂੰ ਖਾਬ ਆਇਆ। ਔਰ ਇਹਦੇ ਬਾਰੇ 'ਚ ਬਹੁਤ ਕੰਟਰੋਵਰਸੀ ਫੈਲੀ ਹੋਈ ਹੈ ਔਰ ਇਹਦੇ ਬਾਰੇ 'ਚ ਇੱਕ ਵੀਡੀਓ ਲੈ ਕੇ ਆਇਆ। ਇੱਕ ਤਾਂ ਸਾਡੇ ਇਤਿਹਾਸ ਦਾ ਹਿੱਸਾ ਹੈ, ਦੂਸਰਾ ਹੈ ਕਿ ਕਰੰਟ ਤੇ ਕੀ ਗੱਲਬਾਤ ਹੋ ਰਹੀ ਹੈ। ਸਾਡੇ ਨਾਲ ਜੁੜੇ ਰਹੋ, ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੇ ਫਿਰ ਗੱਲਬਾਤ
ਉਸ ਮੁੰਡੇ ਦਾ ਨਾਂ ਅਬੂ ਦੇਵ ਪ੍ਰਤਾਪ ਸਿੰਘ ਨਾਭਾ।
ਅੱਛਾ ਜੀ, ਨਾਭਾ।
ਤੇ ਉਹ ਮਤਲਬ ਹੁਣ ਇਹ ਫਰਵਰੀ ਵਿੱਚ ਉਹ ਦਸਤਾਰਬੰਦੀ ਹੋਈ ਹੈ, ਠੀਕ ਹੈ ਜੀ, ਉਹਦੀ ਸੈਰੇਮਨੀ ਜਿਹੜੀ ਹੋਈ ਹੈ ਉਹ ਤੇ ਆਪਣੀ ਜਗ੍ਹਾ ਹੋਈ ਹੈ, ਲੇਕਿਨ ਇਸ ਵਕਤ Nihang Singh ਕੀ ਰਾਜਾ ਸਾਹਿਬ ਜਿਹੜੇ ਨੇ ਕੀ ਕਹਿ ਰਹੇ ਨੇ, ਉਹਨਾਂ ਦੀ ਗੱਲ ਸੁਣਦੇ ਹਾਂ, ਉਹਨਾਂ ਦੇ ਇਸ ਬਾਰੇ ਕੀ ਵਿਚਾਰ ਨੇ, ਕਿਉਂਕਿ ਇੱਕ ਇਸ਼ੂ ਹੈ, ਮੈਂ ਜਦੋਂ ਵੀ ਵੇਖਦਾ ਨਾ ਜਿਸ ਵਕਤ ਵੀ ਕਿ ਇਸ਼ੂ ਸਾਹਮਣੇ ਆਉਂਦਾ ਹੈ ਔਰ ਨਾਭਾ ਰਿਆਸਤ ਦਾ ਬਾਰ ਬਾਰ ਅਸੀਂ ਇਹਨੂੰ ਥੋੜ੍ਹਾ ਅਵੋਇਡ ਕੀਤਾ।
ਉਹਨਾਂ ਦੀ ਗੱਲ ਸੁਣਦੇ ਹਾਂ,
ਮੈਂ ਕਿਹਾ ਸ਼ਾਇਦ ਇਹ ਮਤਲਬ ਇੱਕ ਜਿਹੜੀ ਚੀਜ਼ ਨਹੀਂ ਹੈ ਉਹਨੂੰ ਇਸ਼ੂ ਬਣਾਇਆ ਜਾ ਰਿਹਾ। ਲੇਕਿਨ ਅੱਜ ਮੈਂ ਜਦੋਂ ਥੋੜ੍ਹਾ ਦੇਖਣਾ ਚਾਹ ਰਿਹਾ ਕਿ ਇੱਕ Nihang Singh ਦੇ ਬਾਰੇ ਕੀ ਕਹਿੰਦੇ ਨੇ, ਸੁਣੀਏ ਜੀ।
ਬਿਲਕੁਲ ਜੀ, ਵੀਡੀਓ ਸੁਣੋ, ਸਾਡੇ ਨਾਲ ਜੁੜੇ ਰਹੋ।
ਨਾਭੇ ਦਾ ਰਾਜ ਆ ਗਿਆ, ਨਾਭੇ ਦਾ ਰਾਜ ਆ ਗਿਆ, ਇਹ ਗੱਲ ਨਹੀਂ ਬਣਨੀ। ਰਾਜ ਭਾਗ ਪਾਉਣ ਵਾਸਤੇ ਹੀ ਇਹ ਸਾਰਾ ਕੁਝ ਸਿਸਟਮ ਰਚਿਆ ਜਾ ਰਿਹਾ। ਸਾਡੇ ਵਿੱਚ ਆਪਦੇ ਰਲੇ ਹੋਏ ਨੇ ਬਾਦਲ ਕਾਲਾਣਾ, ਇੱਕੋ ਹੀ ਜਿਹੜੇ ਹੈਗੇ ਵੇਲ ਦੇ ਕੱਦੂ ਨੇ ਸਾਰੇ। ਦਸਤਾਰਬੰਦੀ ਹੋ ਗਈ, ਖਾਲਸਾ ਰਾਜ ਆ ਜੂ, ਉਹਦੇ ਨਾਲ ਦਸਤਾਰਬੰਦੀ ਨਾਲ ਖਾਲਸਾ ਰਾਜ ਆ ਜੂਗਾ।
ਅੱਜ ਗੱਲ ਕਰਾਂਗੇ ਨਾਭਾ ਰਿਆਸਤ ਦੀ। ਜਿਸ ਤਰ੍ਹਾਂ ਦੇ ਨਾਲ ਦਸਤਾਰਬੰਦੀ ਹੋਈ, ਉਸ ਤੋਂ ਬਾਅਦ ਕਿਹਾ ਗਿਆ ਕਿ ਸਿੱਖ ਰਾਜ ਮੁੜ ਤੋਂ ਆ ਰਿਹਾ ਔਰ ਨਾਲ ਨਾਲ ਇਸ ਤਰ੍ਹਾਂ ਦੀਆਂ ਖਬਰਾਂ ਵੀ ਫੈਲਾਈਆਂ ਗਈਆਂ ਕਿ ਉਸ ਬੱਚੇ ਨੂੰ ਸੁਪਨਾ ਆਉਂਦਾ ਹੈ ਔਰ ਸੁਪਨੇ ਦੇ ਵਿੱਚ ਉਹਨੂੰ ਕਾਫੀ ਚੀਜ਼ਾਂ ਦਿਖਦੀਆਂ ਨੇ ਔਰ ਸਵੇਰੇ ਉੱਠਦੇ ਹੀ ਕਹਿੰਦਾ ਕਿ ਮੇਰੀ ਕਿਰਪਾਨ ਕਿੱਥੇ ਹੈਗੀ ਹੈ ਔਰ ਆਪਾਂ ਆਪਣੇ ਮਹਿਲ ਚੱਲੀਏ, ਨਾਭੇ ਚੱਲੀਏ, Nabha Riyasat ਚੱਲੀਏ। ਇਸ ਤਰ੍ਹਾਂ ਦੀਆਂ ਖਬਰਾਂ ਫੈਲਾਈਆਂ ਗਈਆਂ। ਉਸ ਤੋਂ ਬਾਅਦ ਹਾਲਾਂਕਿ ਉਹਨਾਂ ਨੇ ਕਲੀਅਰ ਵੀ ਕੀਤਾ ਕਿ ਸੁਪਨੇ ਵਾਲੀ ਗੱਲ ਜਿਹੜੀ ਸੀਗੀ ਉਹ ਕਿਸੇ ਹੋਰ ਨੇ ਫੈਲਾਈ ਸੀਗੀ, ਪਰ ਇੱਦਾਂ ਦਾ ਕੁਝ ਨਹੀਂ ਹੈਗਾ। ਸਾਡੇ ਨਾਲ ਬਾਬਾ ਜੀ ਨੇ, Raja Raj Singh ਜੀ, ਗੱਲਬਾਤ ਕਰ ਲੈਂਦੇ ਹਾਂ। ਬਾਬਾ ਜੀ, ਨਾਭਾ ਰਿਆਸਤ ਬਾਰੇ ਸਭ ਤੋਂ ਪਹਿਲਾਂ ਕੀ ਸੋਚਦੇ ਹੋ? ਵੱਡੇ ਸਿਆਸਤਦਾਨ ਉੱਧਰ ਪਹੁੰਚੇ, ਵੱਡੇ ਡੇਰੇ ਵਾਲੇ ਬਾਬੇ ਉੱਧਰ ਪਹੁੰਚੇ, ਸਮਾਜ ਸੇਵੀ ਉੱਧਰ ਪਹੁੰਚੇ, ਹੋਰ ਵੀ ਕਾਫੀ ਲੋਕ ਜਿਹੜੇ ਨੇ ਉੱਧਰ ਪਹੁੰਚੇ। ਇਸ ਸਾਰੀਆਂ ਚੀਜ਼ਾਂ ਨੂੰ ਲੈ ਕੇ ਜੋ ਵੀ ਦਸਤਾਰਬੰਦੀ ਕੀਤੀ ਗਈ ਔਰ ਹੁਣ ਤੱਕ ਕੀ ਸੋਚਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇੱਕ ਰਾਜ ਗੱਦੀ ਤੇ ਰਾਜ ਤਿਲਕ ਤੇ ਦਸਤਾਰਬੰਦੀ ਦੀ ਜਿਹੜੀ ਹੈਗੀ ਆ, ਉਹ ਲਹਿਦਾ ਲਹਿਦਾ ਮਰਜ਼ਾਦਾ ਹੁੰਦੀ ਆ। ਚਲੋ ਜੇ ਉਹਨਾਂ ਦਾ ਹੈ, ਉਹ ਆਪਦੇ ਘਰੇ ਆ ਗਏ, ਦਸਤਾਰਬੰਦੀ ਕਰ ਹੋ ਗਈ, ਕੋਈ ਮਾੜਾ ਵੀ ਹੈ ਨਹੀਂ।
ਬਾਬਾ ਰਾਜ ਰਾਜ।
ਪਰ ਸੋਚਣ ਵਾਲੀ ਗੱਲ ਇਹ ਆ ਵੀ ਥੋੜ੍ਹੇ ਸਮੇਂ ਦੇ ਵਿੱਚ ਹੀ ਉਹ ਨਾਭਾ ਜਿਹੜਾ ਹੈਗਾ ਸੀ ਹੀਰਾ ਮਹਿਲ, ਉਹਨਾਂ ਨੇ ਥੋੜ੍ਹੇ ਸਮੇਂ ਦੇ ਵਿੱਚ ਹੀ ਉਹਦੇ 'ਤੇ ਕੇਸ ਅਦਾਲਤ 'ਚ ਕਰਿਆ ਵੀ ਸਾਡਾ ਵਾ, ਅਤੇ ਥੋੜ੍ਹੇ ਸਮੇਂ ਦੇ ਵਿੱਚ ਹੀ ਉਹਨਾਂ ਦਾ ਨਾਂ ਕਰਤਾ। ਉਹ ਉੱਥੇ ਆ ਗਏ। ਬੈਕਫੁੱਟ 'ਤੇ ਜਾ ਕੇ ਦੇਖੀਏ ਜੋ ਵੀ ਸੋਸ਼ਲ ਮੀਡੀਆ ਦੇ ਉੱਤੇ ਆ ਰਿਹਾ, ਜਿਸ ਤਰ੍ਹਾਂ ਇਹ ਦੱਸਿਆ ਜਾਂਦਾ ਵੀ ਜਿਹੜਾ ਉਹ ਬੱਚਾ ਵਾ, ਉਹ ਜਿਹੜੀ ਭਾਜਪਾ ਦੀ ਰਾਜਸਥਾਨ ਦੀ ਉਹ ਮੁੱਖ ਮੰਤਰੀ ਆ ਸਾਡੀ ਕਿਹੜਾ ਰਾਜਾ ਵਸੁੰਧਰੇ, ਉਹਦਾ ਸਕਾ ਦੋਹਤਾ,
ਅੱਛਾ,
ਉਹਦਾ ਦੋਹਤਾ ਵਾ, ਉਹਦੀ ਪਰਵਰਿਸ਼ ਉੱਥੇ ਹੋਈ ਆ ਬਾਹਰ ਕਿੱਥੇ ਉਹ ਡੇਰੇ ਦੇ ਵਿੱਚ 2-3 ਸਾਲ ਲਾਏ ਨੇ ਜਿਹੜਾ ਬਾਬਾ ਢਿੱਲੋਂ ਆ ਸਾਰਾ, ਉਹ ਮੁੰਡੇ ਨੇ ਉੱਥੇ ਬਾਹਰ ਬਾਹਰ
ਕਿਹਨਾਂ ਨੇ? ਹਾਂ,
ਉਹਦੀ ਬੇਸ ਬਣੀ ਆ, ਉਹਦੀ ਤਰਬੀਅਤ
ਬਾਹਰ।
ਰਾਧਾ ਸਵਾਮੀ ਡੇਰੇ ਤੇ ਲਾਏ ਆ।
ਹੋਈ ਹੈ।
ਹਾਂਜੀ ਹਾਂਜੀ, ਇਹ ਸਾਰਾ ਕੁਛ ਆ ਰਿਹਾ ਮੀਡੀਆ ਦੇ ਉੱਤੇ ਵੀ ਉਹਨੂੰ ਤਿਆਰ ਕਰਕੇ ਪਲਾਨ ਕਰਕੇ ਲਿਆਂਦਾ ਗਿਆ ਅਤੇ ਇੱਥੇ ਆ ਕੇ ਉਹਦੀ ਦਸਤਾਰਬੰਦੀ, ਬਾਬਾ ਵੀ ਗਿਆ, ਹੋਰ ਵੀ ਗਏ ਨੇ।
ਅੱਛਾ ਅੱਛਾ।
ਕੋਈ ਪੰਥਕ ਜਥੇਬੰਦੀ ਤਾਂ ਨਹੀਂ ਕੋਈ ਗਈ? ਪੰਥਕ ਜਥੇਬੰਦੀ ਗਈ ਆ ਇੱਕ, ਉਹ ਹੀ ਸ਼੍ਰੋਮਣੀ ਕਮੇਟੀ ਗਏ ਆ ਧਾਮੀ ਸਾਹਿਬ, ਉਹਦਾ ਤੁਹਾਨੂੰ ਪਤਾ ਹੀ ਆ, ਉਹ ਤਾਂ ਇਹਨਾਂ ਦੇ ਹੀ ਨੇ ਸਾਰੇ। ਇਹ ਸਾਰਾ ਜਿਹੜਾ ਸਿਸਟਮ ਹੈਗਾ ਲੋਕਾਂ ਨੂੰ ਜਿਹੜਾ ਹੈਗਾ ਲੁਭਾਉਣ ਵਾਸਤੇ, ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾਉਣ ਵਾਸਤੇ ਸਾਰਾ ਸਿਸਟਮ ਹੀ ਰਚਿਆ ਜਾ ਰਿਹਾ। ਸੈਂਟਰ ਗੌਰਮੈਂਟ ਸਾਡੇ ਵਿੱਚ ਆਪਦੇ ਰਲੇ ਹੋਏ ਨੇ, ਬਾਦਲ ਕਾਲਾਣਾ ਸਾਰੇ ਇਕੱਠੇ ਹੀ ਨੇ, ਇਹ ਇੱਕੋ ਹੀ ਜਿਹੜੇ ਹੈਗੇ ਵੇਲ ਦੇ ਕੱਦੂ ਨੇ ਸਾਰੇ। ਇਹ ਮੁੜ ਮੁੜ ਡਰਾਮੇ ਲੋਕਾਂ ਨੂੰ ਲੁਭਾਉਣ ਵਾਸਤੇ ਕੋਈ ਨਾ ਕੋਈ ਡਰਾਮਾ, ਇਹਨੂੰ ਦਸਤਾਰਬੰਦੀ ਹੋ ਗਈ, ਖਾਲਸਾ ਰਾਜ ਆ ਜੂ, ਉਹਦੇ ਨਾਲ ਦਸਤਾਰਬੰਦੀ ਨਾਲ ਖਾਲਸਾ ਰਾਜ ਆ ਜੂਗਾ?
ਗੱਲ ਸਹੀ ਹੈ,
ਪਰ ਦਿਖਾਉਣ ਦੀ ਕੋਸ਼ਿਸ਼ ਤਾਂ ਇਹ ਕੀਤੀ ਗਈ,
ਨਹੀਂ।
ਸੋਸ਼ਲ ਮੀਡੀਆ ਦੇ ਉੱਤੇ ਇਹ ਖਬਰਾਂ ਫੈਲਾਈਆਂ ਗਈਆਂ, ਇਸ ਤਰ੍ਹਾਂ ਦੇ ਨਾਲ ਉਸ ਚੀਜ਼ ਨੂੰ ਸੋਸ਼ਲ ਮੀਡੀਆ ਦੇ ਉੱਤੇ ਛੱਡਿਆ ਗਿਆ, ਦਿਖਾਇਆ ਗਿਆ ਕਿ ਮੁੜ ਤੋਂ ਸਿੱਖ ਰਾਜ ਆ ਰਿਹਾ ਜਾਂ ਉਹਦੀ ਸ਼ੁਰੂਆਤ ਹੋ ਗਈ।
ਤੇ ਹੁਣ ਕਿੱਥੇ ਆ ਫਿਰ ਉਹ? ਹੁਣ ਉਹਦੀਆਂ ਗਤੀਵਿਧੀਆਂ ਕਿੱਧਰ ਗਈਆਂ ਸੋਸ਼ਲ ਮੀਡੀਆ 'ਤੇ?
ਗੱਲ ਤੁਹਾਡੀ,
ਹਵਾ ਨਿਕਲ ਗਈ, ਨਹੀਂ ਉਹ ਚੀਜ਼ ਜ਼ਾਹਿਰ ਹੋ ਗਈ।
ਹੁਣ ਕਿਉਂ ਠੱਪ ਹੋ ਗਈਆਂ ਗਤੀਵਿਧੀਆਂ? ਉਹਨਾਂ ਕਿਤੇ ਨਹੀਂ ਸੀ ਉਹ 5-7 ਦਿਨ ਸੋਸ਼ਲ ਮੀਡੀਆ 'ਤੇ ਛਾਪ ਛੱਡੀ। ਲੋਕ ਸਮਝ ਜਾਂਦੇ ਨੇ, ਲੋਕ ਬੋਲੇ ਨਹੀਂ ਹੈਗੇ।
ਪਹਿਲਾਂ ਇੱਥੇ ਬੈਠਣਾ ਪਊਗਾ, ਪੰਜਾਬ ਦੇ ਵਿੱਚ ਵਿਚਰਨਾ ਪਊਗਾ। ਜੇ ਵਾਕਈ ਉਹ ਉਸ ਖਾਨਦਾਨ ਦੇ ਹੈਗੇ ਨੇ ਤੇ ਉਹਨਾਂ ਨੂੰ ਲੋਕਾਂ ਦੇ ਵਿੱਚ ਵਿਚਰ ਕੇ, ਲੋਕਾਂ ਦੇ ਨਾਲ ਰਾਬਤਾ ਬਣਾ ਕੇ ਜਿਹੜਾ ਹੈਗਾ ਚੱਲਣਾ ਪਊਗਾ, ਲੋਕਾਂ ਦਾ ਜਿਹੜਾ ਹੈਗਾ ਖਿਆਲ ਰੱਖਣਾ ਪਊਗਾ। ਹੁਣ ਉਹਨਾਂ ਕੋਲੇ ਆਪਦਾ ਤਾਂ ਹੈ ਨਹੀਂ ਵੀ ਉਹ ਆਪਦੀ ਹਕੂਮਤ ਚਲਾ ਲੈਣਗੇ, ਫੌਜ ਉਹਨਾਂ ਕੋਲੇ ਹੋਰ ਆ ਕਰਨਗੇ। ਬਿਲਕੁਲ ਉਹ ਰਾਜ ਕਿਵੇਂ ਕਰ ਲੈਣਗੇ? ਉਹਨਾਂ ਨੇ ਤਾਂ ਆਪਦਾ ਕਿਲ੍ਹਾ ਜਿਹੜਾ ਹੈਗਾ ਅਦਾਲਤ ਦੇ ਵਿੱਚੋਂ ਜਾ ਕੇ ਕੇਸ ਕਰਕੇ ਵਾਪਸ ਲਿਆ ਹੈਂ। ਅਦਾਲਤ ਨੇ ਉਹਨਾਂ ਨੂੰ ਹੱਕ ਦੇ ਤਾ ਵੀ ਜਾਓ ਉੱਥੇ ਬਹਿ ਜਾਓ, ਤੇ ਉਹ ਕਿਵੇਂ ਰਾਜ ਭਾਗ ਕਰ ਲੈਣਗੇ? ਕਿਵੇਂ ਖਾਲਸਾ ਰਾਜ ਆ ਜਾਊਗਾ? ਇਹ ਸਾਰਾ ਇੱਕ ਪ੍ਰਾਪੋਗੰਡਾ ਜਿਹੜਾ ਹੈਗਾ ਰਚਿਆ ਗਿਆ ਸਾਰਾ ਕੁਛ ਹੀ। ਲੋਕ ਸਾਰੇ ਕੁਛ ਜਾਣਦੇ ਹੀ ਨੇ, ਐਡਾ ਕੋਈ ਖਾਸ ਗੱਲ ਨਹੀਂ ਇਹਦੇ ਵਿੱਚ। ਦਸਤਾਰਬੰਦੀ ਹੋ ਗਈ, ਉਹ ਬੱਚੇ ਦੀ ਕੋਈ ਗੱਲ ਨਹੀਂ। ਜੇ ਉਹਨੂੰ ਪੰਜਾਬ ਦੇ ਨਾਲ ਪਿਆਰ ਆ, ਇੱਥੇ ਰਹਿ ਕੇ ਪੰਜਾਬ ਦੇ ਜਿਹੜਾ ਹੈਗਾ ਉਹ ਵਿੱਚ ਰਹੇ ਤੇ ਉਹਦੇ ਵਿੱਚ ਰਹਿ ਕੇ ਉਹ ਸਾਰੇ ਪੰਜਾਬ ਦਾ ਹਾਲਾਤ ਦੇਖੇ, ਸਮਝੇ। ਫਿਰ ਜਿਹੜੇ ਲੋਕ ਉਹਦੇ ਜਿਵੇਂ ਹੁਣ RSS BJP ਦੇ ਉਹਦੀ ਨਾਨੀ ਆ ਜਿਹੜੀ ਦੱਸਦੇ ਨੇ ਰਾਜੇ ਵਸੁੰਧਰੇ, ਤੇ ਉਹਨਾਂ ਦਾ ਸਾਡੇ ਨਾਲ ਸਿੱਖਾਂ ਨਾਲ ਕਿੱਥੇ ਮੇਲ ਖਾਂਦਾ?
ਮਤਲਬ ਡੋਰੀਆਂ ਕਿਸੇ ਹੋਰ ਪਾਸੋਂ ਹਿੱਲ ਰਹੀਆਂ। ਉਹ ਕੋਈ ਯਕਦਮ ਉੱਠ ਗਿਆ ਵੀ ਉਹਨੂੰ ਖਾਬ ਆ ਗਿਆ, ਕੋਈ ਉਹਨੂੰ ਸੁਪਨਾ ਆ ਗਿਆ, ਉਹ ਜਿਵੇਂ ਦੱਸ ਰਹੇ।
ਪੰਜਾਬ ਨੂੰ ਕਦੋਂ ਚੰਗਾ ਸਮਝਦੇ ਨੇ BJP RSS?
ਉਹ ਯਾਰ, ਮੈਂ ਪਿਛਲੇ ਹਫਤੇ ਨਾ ਮੈਂ ਸੋਚਿਆ ਤੇ ਰਿਐਕਸ਼ਨ ਕਰੀਏ, ਇਹ ਤੇ ਗੱਲ ਕਰੀਏ, ਲੇਕਿਨ ਮੈਂ ਵੇਟ ਕਰ ਰਿਹਾ ਸਾਂ।
ਹਾਂ ਹਾਂ
ਪਿਛਲੇ ਹਫਤੇ ਜਦੋਂ ਮੈਂ ਵੇਖਿਆ ਤਾਂ ਮੈਂ ਵੇਟ ਕਰ ਰਿਹਾ ਸੀ ਆਇਆ ਕਿ ਇਹ ਕਲੀ ਖੁੱਲ ਜਾਵੇ ਇੱਕ ਵਾਰੀ, ਇਹ ਜਿਹੜੇ ਨਾ ਇਹ ਖੁਲਾਸਾ ਦਾ ਖੁੱਲ ਜਾਵੇ ਤੇ ਉਹ ਚੀਜ਼ਾਂ ਸਾਹਮਣੇ ਆ ਰਹੀਆਂ ਨੇ, ਕਿਉਂਕਿ ਸਾਡੀ ਇੱਕ ਚੀਜ਼ ਹੈ, ਸਾਡਾ ਇੱਕ ਮਿਆਰ ਹੈ, ਮਤਲਬ ਸੋਚ ਹੈ ਸਾਡੀ ਕਿ ਅਥੈਂਟਿਕ ਚੀਜ਼ ਜਿਹੜੀ ਨਾ ਉਹ ਚੀਜ਼ ਸਾਹਮਣੇ ਲਿਆਂਦੀ ਜਾਵੇ, ਉਹਦੀ ਅਥੈਂਟਿਸਿਟੀ ਤੇ ਕੁਐਸਚਨ ਮਾਰਕ ਨਾ ਆਵੇ, ਕਿਉਂਕਿ ਮੈਂ ਵੇਖਿਆ ਆਡੀਅੰਸ ਨਾਰਾਜ਼ ਹੋ ਜਾਂਦੇ।
ਹਾਂ। ਅਥੈਂਟਿਕ ਚੀਜ਼ ਤੁਹਾਡੇ ਸਾਹਮਣੇ ਲਾਈ ਜਾਵੇ। ਉਹ ਬੱਚੇ ਦੀ ਤਰਬੀਅਤ ਹੋਈ, ਉਹਨੂੰ ਗੱਲਾਂ ਬਾਤਾਂ ਦੱਸੀਆਂ ਗਈਆਂ।
ਅੱਜ ਰਾਜਵੀਰ ਬਰਾੜ ਸਾਹਿਬ ਸਾਡੇ ਨਾਲ ਨਾਰਾਜ਼ ਨੇ, ਉਹ ਇੱਕ ਦੋ ਹੀ ਰਿਐਕਸ਼ਨ ਦਿੱਤਾ ਤੇ ਉਹ ਕਹਿੰਦੇ ਨਹੀਂ ਜੀ ਨਹੀਂ।
ਹਾਂ ਹਾਂ ਹਾਂ
ਇਸ ਲਈ ਸਾਨੂੰ ਫੈਨ ਫਾਲੋਅਰ ਜਿਹੜੇ ਨਾ ਉਹਨਾਂ ਨਾਲ ਬਹੁਤ ਪਿਆਰ ਹੈ, ਇਸ ਲਈ ਅਸੀਂ ਦੇਖਣਾ ਕਿ ਅਥੈਂਟਿਸਿਟੀ ਤੇ ਕੰਪਰੋਮਾਈਜ਼ ਨਾ ਹੋ ਜਾਏ ਕਿਤੇ।
ਹਾਂ, ਬਿਲਕੁਲ ਜੀ, ਬਿਲਕੁਲ। ਜੁੜੇ ਰਹੋ ਸਾਡੇ ਨਾਲ ਔਰ ਨਾਲ ਨਾਲ ਚੈਨਲ ਨੂੰ ਲਾਈਕ ਵੀ ਕਰੋ, ਸਬਸਕ੍ਰਾਈਬ ਵੀ ਕਰੋ, ਸ਼ੇਅਰ ਵੀ ਕਰੋ।
ਸਾਡੇ ਹੱਕ ਜਿਹੜੇ ਹੈਗੇ ਨੇ ਉਹ ਗੱਲ ਤੁਰਨੀ ਚਾਹੀਦੀ ਆ ਵੀ ਤੁਸੀਂ ਪੰਜਾਬ ਦੇ ਨਾਲ ਧੱਕਾ ਕਰਦੇ ਹੋ, ਤੇ ਇਹ ਸਾਰਾ ਸਿਸਟਮ ਹੋਣਾ ਚਾਹੀਦਾ, ਫਿਰ ਗੱਲ ਬਣੂਗੀ। ਹੁਣ ਐਵੇਂ ਗੋਂਗਲੂਆਂ ਦੀ ਮਿੱਟੀ ਝਾੜੀ ਜਾਣੀ ਜਾਂ ਇੱਕ ਸਿਰਫ 2027 ਵਾਸਤੇ ਪਤਾ ਨਹੀਂ ਹਜੇ ਤੱਕ ਕੀ ਕੀ ਹੋਣਾ।
ਤੁਸੀਂ ਕਿਹਾ ਪ੍ਰੋਪੋਗੰਡਾ, ਤੁਸੀਂ ਕਿਹਾ ਪਲਾਂਟ ਕੀਤਾ ਗਿਆ, ਹਾਲਾਂਕਿ ਤੁਸੀਂ ਇਹ ਵੀ ਕਿਹਾ ਕਿ ਡੇਰਾ ਰਾਧਾ ਸੁਆਮੀ ਦੇ ਵਿੱਚੋਂ ਮੁੰਡਾ ਰਿਹਾ, ਉਸ ਤੇ ਉਹਨੂੰ ਟ੍ਰੇਨਡ ਕੀਤਾ। ਇਹਦੇ ਪਿੱਛੇ ਦਾ ਮੋਟਿਵ ਕੀ ਹੈਗਾ, ਮਤਲਬ ਕੀ ਹੈਗਾ ਪਲਾਂਟ ਕਰਨ ਦਾ? ਇੱਕ ਦਸਤਾਰਬੰਦੀ ਹੋਈ, ਉਹਨਾਂ ਦਾ ਆਪਣਾ ਕਿਲ੍ਹਾ ਸੀਗਾ, ਉਹਨਾਂ ਨੇ ਕੋਰਟ ਦੇ ਵਿੱਚ ਕੇਸ ਲੜਿਆ ਤੇ ਨਾਂ ਲੈ ਲਿਆ, ਉਹਨਾਂ ਦਾ ਮਹਿਲ ਸੀਗਾ। ਫਿਰ ਤੁਸੀਂ ਹਰ ਇੱਕ ਚੀਜ਼ਾਂ ਨੂੰ ਕਿ ਪ੍ਰੋਪੋਗੰਡਾ, ਉਹ ਪਲਾਂਟ, ਉਸ ਤੋਂ ਬਾਅਦ ਹਰ ਇੱਕ ਚੀਜ਼ ਉਹਦੇ ਨਾਲ ਜੋੜ ਰਹੇ ਹੋ, ਡੇਰਾਵਾਦ ਦੇ ਨਾਲ ਜੋੜ ਰਹੇ ਹੋ।
ਦੇਖੋ, ਡੇਰਾਵਾਦ ਕੀ, ਇਹ ਤਾਂ ਸਰਕਾਰ ਬਣਾਉਣ ਵਾਸਤੇ ਆ ਵੀ ਲੋਕ ਪਿੱਛੇ ਲੱਗ ਜਾਣਗੇ, ਇਹਨਾਂ ਦੇ ਮਗਰ ਲੱਗ ਜਾਣਗੇ ਲੋਕ, ਦੁਨੀਆ ਮਗਰ ਤੁਰ ਪਊਗੀ। ਇਹ ਵੋਟਾਂ ਦੇ ਕਰਕੇ ਹੋ ਰਿਹਾ ਸਾਰਾ ਸਿਸਟਮ। ਵੋਟਾਂ 2027 ਦੀਆਂ ਆ ਰਹੀਆਂ ਨੇ। ਇਹ ਸਰਕਾਰਾਂ ਵੱਲੋਂ ਜਿਹੜਾ ਹੈਗਾ ਸਾਰਾ ਕੁਝ ਰਚਿਆ ਜਾ ਰਿਹਾ ਵੀ ਲੋਕਾਂ ਨੂੰ ਲੁਭਾਉਣ ਵਾਸਤੇ। ਲੋਕ ਐਡੇ ਕਾਮਲੇ ਨਹੀਂ ਹੈਗੇ, ਸੋਸ਼ਲ ਮੀਡੀਆ ਦਾ ਜ਼ਮਾਨਾ, ਸਾਰਾ ਕੁਝ ਲੋਕ ਦੇਖਦੇ ਨੇ ਕੌਣ ਕਿੱਥੇ ਕੀ ਕਰਦਾ, ਤੇ ਕੀ ਉਹ ਪੰਜਾਬ ਵਾਸਤੇ ਉਹਦੀ ਦੇਣ ਆ, ਕਿੱਥੇ ਤੁਰੇ ਫਿਰਦੇ ਨੇ। ਅੱਜ ਜੋ ਸਿਸਟਮ ਚੱਲ ਰਿਹਾ ਸਿਰਫ ਬਾਦਲ ਤੇ ਬੀਜੇਪੀ ਨੂੰ ਸਟੈਂਡ ਕਰਨ ਵਾਸਤੇ, ਦੁਬਾਰਾ ਪੰਜਾਬ ਦੇ ਵਿੱਚ ਲਿਆਉਣ ਵਾਸਤੇ ਜਿਹੜਾ ਸਾਰਾ ਇਹ ਡਰਾਮੇ ਰਚੇ ਜਾ ਰਹੇ ਨੇ, ਇਹ ਕੁਛ ਹੋ ਰਿਹਾ। ਹੁਣ ਇਹਨਾਂ ਦੀ ਵਾਹ ਨਹੀਂ ਚੱਲਦੀ, ਲੋਕ ਜਿਹੜੇ ਹੈਗੇ ਨੇ ਉਹ ਸਭ ਕੁਛ ਸਮਝੀ ਬੈਠੇ ਨੇ। ਹੁਣ ਨਿੱਤ ਨਵਾਂ ਕੋਈ ਨਾ ਕੋਈ ਹੈਗਾ ਜਿਹੜਾ ਉਹ ਲਿਆਉਂਦੇ ਨੇ ਵੀ ਬਾਦਲ ਆ ਜਾਵੇ, ਕਦੇ ਮਜੀਠੀਆਂ ਨੂੰ ਉਹ ਜ਼ਮਾਨਤ ਦਵਾਉਂਦੇ ਨੇ, ਕਦੇ ਬਾਬਾ ਤੁਰਿਆ ਫਿਰਦਾ ਉਹਨਾਂ ਦੀਆਂ ਪਹਿਲ ਭਾਜਪਾ ਦੀਆਂ ਰੈਲੀਆਂ ਦੇ ਵਿੱਚ। ਤੇ ਰੱਬ ਜਿਹੜਾ ਲੋਕਾਂ ਨੇ ਉਹਨੂੰ ਰੱਬ ਬਣਾਇਆ ਸੀ, ਉਹ ਹੁਣ ਰੈਲੀਆਂ 'ਚ ਤੁਰਿਆ ਫਿਰੂਗਾ। ਇਸ ਕਰਕੇ ਸਾਰਾ ਸਿਸਟਮ ਜਿਹੜਾ ਹੈਗਾ ਭਾਜਪਾ ਨੂੰ ਆਪਣੇ ਬਾਦਲ ਹੋਣਾਂ ਨੂੰ ਸਰਕਾਰ ਬਣਾਉਣ ਵਾਸਤੇ ਸਾਰਾ ਇਹ ਸਿਸਟਮ ਜਿਹੜੀ ਖੇਡ ਖੇਡੀ ਜਾ ਰਹੀ ਆ।
ਨਹੀਂ, ਪਰ ਤੁਸੀਂ ਇੱਕ ਤਰਫ ਆਰਐਸਐਸ ਕਹਿ ਰਹੇ ਹੋ, ਦੂਜੀ ਤਰਫ ਬਾਦਲਾਂ ਨਾਂ ਲੈ ਰਹੇ ਹੋ, ਇੱਕ ਤਰਫ ਬੀਜੇਪੀ ਦਾ ਨਾਂ ਲੈ ਰਹੇ ਹੋ। ਬੀਜੇਪੀ ਆਰਐਸਐਸ ਸਮਝਦੇ ਆ, ਪਰ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਹਜੇ ਤੱਕ ਇਹਨਾਂ ਦਾ ਗੱਠਜੋੜ ਨਹੀਂ ਹੋਇਆ। ਮੁੜ ਤੋਂ ਗੱਲਾਂ ਬਾਤਾਂ ਚੱਲੀਆਂ ਕਿ ਮੁੜ ਤੋਂ ਗੱਠਜੋੜ ਹੋਊਗਾ। ਅਕਾਲੀ ਦਲ ਨੂੰ ਕੀ ਫਾਇਦਾ ਹੈ ਇਹਦਾ?
ਹੋਣੀ ਆ, ਪਹਿਲਾਂ ਵੀ ਗੱਠਜੋੜ ਰਿਹਾ ਹੀ ਆ ਹੁਣ ਤੱਕ। ਇਹ ਤਾਂ ਲੋਕਾਂ ਨੂੰ ਬੌਲੇ ਬਣਾਉਂਦੇ ਫਿਰਦੇ ਨੇ। ਹੁਣ ਤੱਕ ਇਹਨੇ ਸਰਕਾਰਾਂ ਨਹੀਂ ਬਣੀ, ਦੋ ਵਾਰੀ ਤਾਂ ਬਣਾ ਲਈ ਨੇ ਸਰਕਾਰ, ਤੇ ਹੁਣ ਵੀ ਉਹ ਹੁਣ ਵੀ ਇਹੀ ਕੰਮ ਕਰਦੇ ਫਿਰਦੇ ਨੇ, ਹੋਰ ਕੀ ਕਰਦੇ ਨੇ ਇਹ?
ਨਹੀਂ, ਪਰ ਇਹ ਸਿਰਫ 2027 ਦੀਆਂ ਵੋਟਾਂ ਨੂੰ ਲੈ ਕੇ ਬਸ ਤੁਸੀਂ ਜਿਹੜੀ ਦਸਤਾਰਬੰਦੀ ਹੋਈ, ਲੋਕਾਂ ਦੇ ਇਮੋਸ਼ਨ ਜੁੜੇ ਨਾਲ, ਕਈ ਲੋਕੀ ਭਾਵੁਕ ਵੀ ਹੋਏ, ਵੀਡੀਓਜ਼ ਵੀ ਪਾਈਆਂ, ਤੁਸੀਂ ਸਾਰੀਆਂ ਚੀਜ਼ਾਂ ਵੋਟਾਂ ਨਾਲ ਜੋੜਤੀਆਂ ਇਹ ਤਾਂ।
ਬਿਲਕੁਲ, ਅਸੀਂ ਤਾਂ ਵੋਟਾਂ ਨਾਲ ਹੀ ਜੋੜ ਕੇ ਦੇਖਦੇ ਹਾਂ, ਠੀਕ ਆ ਨਾ, ਹੋਰ ਕੋਈ ਨਹੀਂ ਹੈਗਾ ਸਿਸਟਮ।
ਦੇਖੋ ਜੀ, ਪੋਲੀਟੀਕਲ ਜਿਹੜੀ ਗੇਮ ਹੈ ਉਹ ਕੋਈ ਉਹਦੇ ਵਾਸਤੇ ਕੋਈ ਬੁਨਿਆਦ ਬੇਸ ਤੇ ਬਣਾਉਂਦੇ ਨੇ ਨਾ, ਕਿਸੇ ਹੱਦ ਤੱਕ ਗੱਲ ਜਾਂਦੇ ਵਜ਼ਨ ਤਾਂ ਹੈ ਨਾ।
ਹੋਰ ਵੀ ਬਥੇਰੀਆਂ ਰਿਆਸਤਾਂ ਨੇ, ਹੋਰ ਬਹੁਤ ਕੁਛ ਆ, ਇੱਥੇ ਆ ਕੇ ਸਾਨੂੰ ਲੁਭਾ ਨਹੀਂ ਸਕਦੇ ਅਸੀਂ, ਠੀਕ ਆ। ਜਿਹੜੇ ਪੰਜਾਬ ਦੇ ਲੋਕ ਨੇ, ਸਾਰਾ ਕੁਛ ਸੋਸ਼ਲ ਮੀਡੀਆ ਨਾਲ ਹੀ ਸਭ ਕੁਛ ਪਤਾ ਲੱਗ ਜਾਂਦਾ ਵੀ ਕੌਣ ਕਿੱਥੋਂ ਕੀ ਆ ਕਰਦਾ ਫਿਰਦਾ। ਚਲੋ ਜੇ ਉਹਨਾਂ ਹੈਗੇ ਨੇ, ਸਾਨੂੰ ਉਹਨਾਂ ਨੂੰ ਮੁਬਾਰਕ ਆ, ਉਹਨਾਂ ਦਾ ਕਿਲ੍ਹਾ, ਉਹਨਾਂ ਨੂੰ ਦਸਤਾਰਬੰਦੀ ਵੀ ਮੁਬਾਰਕ ਆ। ਉਹ ਪੰਜਾਬ ਦੇ ਵਿੱਚ ਰਹਿ ਕੇ ਵਿਚਰਨ, ਲੋਕਾਂ ਦਾ ਦੁੱਖ ਸੁੱਖ ਸੁਣਨ, ਲੋਕਾਂ ਦੇ ਜਿਹੜੇ ਪੰਜਾਬ ਦੇ ਲੋਕਾਂ ਦੀ ਉਹ ਹੱਲ ਆ ਉਹ ਹੋਵੇ। ਜੇ ਐਡਾ ਵੱਡਾ ਰਾਜ ਭਾਗ ਆ ਉੱਥੋਂ, ਫਿਰ ਇਹ ਮੁੱਦੇ ਕਿਉਂ ਨਹੀਂ ਉੱਠੇ ਵੀ ਜਿਹੜੀ ਪੰਜਾਬ ਦੇ ਪਹਿਲ ਦੇ ਆਧਾਰ 'ਤੇ ਜੇ ਅਸੀਂ ਰਿਆਸਤ ਸਾਂਭੀ ਆ, ਇੱਥੇ ਆ ਕੇ ਸਾਡੀ ਦਸਤਾਰਬੰਦੀ ਹੋਈ ਆ, ਫਿਰ ਉੱਥੇ ਜਿਹੜੇ ਪੰਜਾਬ ਦੇ ਜਿਹੜੇ ਮੁੱਦੇ ਨੇ ਉਹ ਵੀ ਅਸੀਂ ਚੱਕਾਂਗੇ। ਉੱਥੇ ਪੰਜਾਬ ਦੇ ਮੁੱਦਿਆਂ ਦੀ ਜਾਂ ਲੋਕਾਂ ਦੀ ਕੋਈ ਗੱਲ ਹੋਈ ਆ ਉੱਥੇ?
ਤੁਸੀਂ ਕਿਹਾ ਕਿ ਸੋਸ਼ਲ ਮੀਡੀਆ ਤੇ ਸਭ ਕੁਝ ਪਤਾ ਲੱਗ ਜਾਂਦਾ, ਤੁਸੀਂ ਕੋਸ਼ਿਸ਼ ਨਹੀਂ ਕੀਤੀ ਕਿ ਇੱਕ ਵਾਰੀ ਜਾ ਕੇ ਮਿਲ ਕੇ ਦੇਖਿਆ ਜਾਵੇ ਅਸਲ ਦੇ ਵਿੱਚ ਕੀ ਚੀਜ਼ ਹੈਗੀ ਹੈ, ਸੱਚ ਕੀ ਹੈਗਾ?
ਸਿਰਫ ਜੇ ਮਿਲਿਆ ਮੈਂ ਜਾਵਾਂਗੇ, ਫਿਰ ਕੀ ਉਹਦੇ ਨਾਲ ਹੋ ਜਾਊਗਾ ਮਿਲਣ ਦੇ ਨਾਲ? ਉਹ ਕਿਹੜਾ ਰਾਜ ਭਾਗ ਆ ਉਹਦੇ ਕੋਲੇ ਵੀ ਉਹ ਉੱਥੇ ਉਹ ਕਰ ਦੂਗਾ? ਰਾਜ ਭਾਗ ਤਾਂ ਹੈ ਨਹੀਂ ਗਾ ਉਹਦੇ ਕੋਲੇ। ਉਹ ਤਾਂ ਇੱਕ ਆਗਮਨ ਨਾ ਮਿਲਣਾ, ਹਜੇ ਇੱਥੋਂ ਦਾ ਨਾਗਰਿਕ ਵੀ ਨਹੀਂ ਹੋਣਾ।
ਉਹ ਬੰਦਾ ਤਾਂ ਕੰਮ ਦਾ ਹੋਣਾ ਜਿਹਨੂੰ ਕੋਈ ਫਾਇਦਾ ਹੋਵੇ, ਐਵੇਂ
ਹਜੇ ਕੁਛ ਕਰਨ ਤਾਂ ਸਹੀ, ਫੇਰ ਹੀ ਗੱਲ ਬਣੂਗੀ ਨਾ।
ਕੀ ਕਰਾਉਣਾ ਚਾਹੁੰਦੇ ਹੋ ਉਹਨਾਂ ਤੋਂ ਤੁਸੀਂ?
ਜਾ ਕੇ ਦੋ ਚਾਰ ਕੋਈ ਫਾਇਦਾ ਨਹੀਂ।
ਅਸੀਂ ਕੁਛ ਨਹੀਂ ਕਰਾਉਣਾ, ਅਸੀਂ ਨਹੀਂ ਕਿਸੇ ਤੋਂ ਕੁਛ ਕਰਾਉਣਾ ਚਾਹੁੰਦੇ, ਸਾਡੇ ਨਾਲ ਕੋਈ ਮਤਲਬ ਹੀ ਨਹੀਂ।
ਕਰਾਉਣਾ ਕੀ ਚਾਹੁੰਦੇ ਹੋ?
ਉਹ
ਤੁਸੀਂ ਬੋਲ ਵੀ ਰਹੇ ਹੋ ਪ੍ਰੋਪੋਗੈਂਡਾ ਪਲਾਂਟ, ਡੇਰਾਵਾਦ, ਬੀਜੇਪੀ, ਆਰਐਸਐਸ, ਸ਼੍ਰੋਮਣੀ ਅਕਾਲੀ,
ਇਹ ਤਾਂ ਹੁਣ ਹੈਗਾ ਹੀ ਆ ਸਾਰਾ ਕੁਛ ਦਿੰਦਾ ਵੀ ਇਹਨਾਂ ਨੇ ਇਹੀ ਚੱਕਰ ਚਲਾਉਣੇ ਨੇ ਲੋਕਾਂ ਨੂੰ ਲੁਭਾਉਣ ਵਾਸਤੇ, ਵੀ ਲੋਕ ਮਗਰ ਲੱਗ ਜਾਣਗੇ ਵੀ ਵਾਹ ਬੱਲੇ ਬੱਲੇ, ਵੀ ਨਾਭੇ ਦਾ ਰਾਜ ਆ ਗਿਆ, ਨਾਭੇ ਦਾ ਰਾਜ ਆ ਗਿਆ। ਇਹ ਇਉਂ ਗੱਲ ਨਹੀਂ ਬਣਨੀ।
ਮਤਲਬ ਰੱਬ ਨਾਭੇ ਦਾ ਰਾਜਾ ਆ ਗਿਆ, ਲੋਕੀ ਪਿੱਛੇ ਲੱਗ ਜਾਣਗੇ, ਨਾਭੇ ਦਾ ਰਾਜਾ ਕਹੂਗਾ ਅਕਾਲੀ ਦਲ ਨੂੰ ਵੋਟ ਪਾਣੀ ਹੈ, ਬੀਜੇਪੀ ਨੂੰ ਪਾਣੀ
ਬਾਬਾ ਵੋਟ ਪਾਉਣੀ ਆ, ਆਹੀ ਗੱਲ ਨੇ, ਹੋਰ ਕੋਈ ਗੱਲ ਨਹੀਂ ਹੈਗੀ। ਇਹ ਲੋਕ ਸਾਰਾ ਕੁਛ ਸਮਝਦੇ ਨੇ।
ਬਾਕੀ ਇਹ ਤਾਂ ਸੰਸਾਰ ਆ, ਚੱਲਦਾ ਰਹਿੰਦਾ। ਇੱਥੇ ਬਹੁਤ ਵੱਡੇ ਵੱਡੇ ਆ ਗਏ, ਇੱਥੇ ਕੋਈ ਆਉਂਦੇ ਨੇ ਜਾਂਦੇ ਨੇ। ਜਿਹੜਾ ਕੋਈ ਚੰਗਾ ਕੰਮ ਕਰਦਾ ਪੰਜਾਬ ਪ੍ਰਤੀ ਜਾਂ ਆਪਣੇ ਲੋਕਾਂ ਪ੍ਰਤੀ, ਦੇਸ਼ ਪ੍ਰਤੀ, ਉਹਨੂੰ ਲੋਕ ਯਾਦ ਕਰ ਲੈਂਦੇ ਨੇ।
ਬਿਲਕੁਲ।
ਨਹੀਂ ਬਥੇਰੇ ਇੱਥੇ ਆ ਕੇ ਚਲੇ ਗਏ, ਬਥੇਰਿਆਂ ਦੇ ਰਾਜ ਤਿਲਕ ਹੋ ਗਏ ਨੇ, ਬਹੁਤ ਕੁਛ ਹੋਇਆ ਇੱਥੇ। ਅਤੇ ਰਾਜ ਭਾਗ ਪ੍ਰਾਪਤ ਕਰਨ ਵਾਸਤੇ ਬਹੁਤ ਕੁਛ ਜਿਹੜੇ ਹੈਗੇ ਨੇ ਉਹ ਹੁੰਦਾ ਆ, ਇੱਕ ਦੂਜੇ ਨਾਲ ਛਲ ਕਪਟ, ਇੱਕ ਦੂਜੇ ਦੇ ਕਤਲ, ਰਾਜ ਭਾਗ ਪਾਉਣ ਵਾਸਤੇ ਹੀ ਇਹ ਸਾਰਾ ਕੁਛ ਸਿਸਟਮ ਰਚਿਆ ਜਾ ਰਿਹਾ।
ਹਰਿਆਣੇ ਦੇ ਮੁੱਖ ਮੰਤਰੀ ਵੀ ਪਹੁੰਚੇ ਸੀਗੇ ਉੱਧਰ ਹੀਰਾ ਮਹਿਲ ਦੇ ਵਿੱਚ।
ਚਲੋ ਕੋਈ ਨਹੀਂ ਪਹੁੰਚੀ, ਜਿਹੜੇ ਜਦੋਂ ਹੁਣ ਤਾਰਾਂ ਹੀ ਵੱਡੀਆਂ, ਉਹਨਾਂ ਨੇ ਤੁਹਾਨੂੰ ਦੱਸ ਤਾਂ ਦਿੱਤਾ ਵੀ ਜਦੋਂ ਵਸੁੰਧਰੇ ਰਾਜੇ ਤੋਂ ਚੱਲਦਾ ਉਹਨਾਂ ਦਾ, ਉਹਦੀ ਮਾਂ ਉਹਦੀ ਕੁੜੀ ਆ, ਉਹਦਾ ਦੋਹਤਾ ਹੈਗਾ, ਫਿਰ ਉਹ ਤਾਂ ਹੁਣ ਸਾਰੇ ਚਾਹੇ ਮੋਦੀ ਵੀ ਚਲਿਆ ਜਾਵੇ, ਜਦੋਂ ਸਾਰਾ ਸਿਸਟਮ ਹੀ ਉਹਨਾਂ ਦਾ ਸਿਸਟਮ ਆ।
ਜਦੋਂ ਗੱਠਜੋੜ ਹੋਇਆ ਉਹਨਾਂ ਦਾ, ਸਾਰੀ ਗੇਮ ਉਹ ਕਰ ਰਹੇ ਨੇ ਤੇ ਗੱਲ ਤਾਂ ਉਹਨਾਂ 'ਚ ਵਜ਼ਨ ਹੈ।
ਇਹਦੇ ਵਿੱਚ ਸਾਡੇ ਨਾਲ ਤਾਂ ਕੋਈ ਨਹੀਂ ਹੈਗੀ। ਅਸੀਂ ਤਾਂ ਜਿਹੜਾ ਕੋਈ ਦੇਖੋ ਇਮਾਨਦਾਰੀ ਨਾਲ ਕੰਮ ਕਰੂਗਾ, ਸਭ ਉਹਦੀ ਹਾਮੀ ਭਰਾਂਗੇ। ਇਮਾਨ ਪੰਜਾਬ ਆ, ਉਹ ਆਏ ਨੇ, ਉਹਨਾਂ ਨੂੰ welcome ਆ, ਜੀਓ ਆਇਆਂ ਨੂੰ।
ਵਾਹ ਜੀ ਵਾਹ, ਬਹੁਤ ਵਧੀਆ ਗੱਲ ਕੀਤੀ ਹੈ।
ਆਪਦੇ ਇੱਥੇ ਬੈਠ ਕੇ ਪੰਜਾਬ ਦੇ ਲੋਕਾਂ ਦੇ ਵਿੱਚ ਵਿਚਰਨ, ਫੇਰ ਹੀ ਗੱਲ ਬਣੂਗਾ। ਅੱਜ ਉਹ ਕਿੱਥੇ ਆ? ਇਸੇ ਜਦੋਂ ਵੀ ਸਰਕਾਰਾਂ ਆਈਆਂ ਪਹਿਲਾਂ ਇਹਨਾਂ ਨੇ ਬਾਦਲ ਕਿਆਂ ਨੇ ਨਿਰੰਕਾਰੀਆਂ ਦਾ 1970 ਦੇ ਵਿੱਚ ਇਹਨਾਂ ਨੇ ਸਾਥ ਦਿੱਤਾ ਲਿਆ ਉਹਨਾਂ ਦਾ ਬਹੁਤ ਪੂਰਾ, ਉਹ ਮਾਂਜੇ ਗਏ। ਫਿਰ ਇਹ ਆ ਗਿਆ 17 ਦੇ ਵਿੱਚ ਸਰਸੇ ਵਾਲਾ ਸਾਧ, ਹੁਣ 27 ਚੱਲਦਾ, ਹੁਣ ਤੀਜਾ ਇਹ ਫੜ ਲਿਆ।
ਉਹ ਵੀ ਤਾਰੀਖ ਦੀ ਗੱਲ ਹੈ, ਸਾਰਾ ਕੁਛ ਉਹ ਦੱਸ ਰਹੇ ਨੇ।
ਇਸ ਕਰਕੇ ਜਿਹੜਾ ਸਿਸਟਮ ਆ ਡੇਰਾਵਾਦ ਦਾ ਨਾ, ਇੱਕ ਜਿਹਨੂੰ ਕੋਈ ਲੋਕ ਮਿਲਣ ਨੂੰ ਤਰਸਦੇ ਸੀਗੇ, ਬਾਬਾ ਗੁਰਿੰਦਰ ਸਿੰਘ ਢਿੱਲੋਂ, ਉਹਨੂੰ ਲੋਕ ਮਿਲਣ ਨੂੰ ਤਰਸਦੇ ਸੀਗੇ, ਅੱਜ ਉਹ ਲੋਕਾਂ ਦੇ ਵਿੱਚ ਰੱਬ ਤੁਰਿਆ ਫਿਰਦਾ। ਕਾਹਦੇ ਵਾਸਤੇ ਕੋਈ ਕੀ?
ਜਦੋਂ ਮਿਲਣ ਨੂੰ ਤਰਸਦੇ ਸੀ ਲੋਕੀ, ਉਦੋਂ ਵੀ ਤੁਸੀਂ ਸਵਾਲ ਚੱਕਦੇ
ਗੱਲ ਇਹ ਵੇ ਕਿ ਇਸ ਚੀਜ਼ ਨੂੰ ਮਤਲਬ ਇੱਕ ਹੁੰਦਾ ਹੈ ਪ੍ਰੈਗਮੈਟਿਕ ਅਪਰੋਚ ਨਾਲ ਵੇਖਣਾ ਕਿ ਸੱਚੀ ਮਤਲਬ ਇੱਕ ਲਗਨ ਨਾਲ ਅਗਰ ਤੇ ਕੋਈ ਕਰ ਰਿਹਾ ਹੈ, ਯਾਨੀ ਉਹ ਹਕੀਕਤ ਹੈ।
ਹਾਂ।
ਜਿਵੇਂ ਹੁਣ ਬਾਬਾ Raja Raj Singh ਸਾਹਿਬ ਨੇ ਫਰਮਾਇਆ, ਗੱਲ ਉਸੇ ਤਰ੍ਹਾਂ ਹੀ ਹੈ ਕਿ ਜੇ ਤੇ ਜੇ ਹਕੀਕਤ ਹੁੰਦੀ ਤਾਂ ਵੀ ਇਹ ਅਚਾਨਕ ਕਿੱਥੋਂ ਆ ਗਿਆ।
ਬਿਲਕੁਲ ਜੀ। ਹਾਂਜੀ।
ਬਿਲਕੁਲ ਜਿਵੇਂ ਉਹ ਮਜੀਠੀਆ ਦੇ ਬਾਰੇ ਗੱਲ ਕੀਤੀ ਉਹਨਾਂ, ਇਹ ਅੱਗੇ ਥੋੜ੍ਹੇ।
ਮਤਲਬ ਪੋਲੀਟੀਕਲ ਮੁਹੱਰਕ ਵੀ ਇਹਦੇ ਹੋ ਸਕਦੇ ਨੇ, ਅਸਲ 'ਚ ਸਿਆਸਤ ਨਾਲ ਵੀ ਇਹਨੂੰ ਜੋੜ ਰਹੇ ਨੇ।
ਹਾਂਜੀ, ਅਸਲ ਉਹੀ ਹੈ, ਅਸਲ ਉਹੀ ਹੈ। ਇਹ ਕਿਤੇ ਉਹ ਏਜੰਡਾ ਡਰਿਵਨ ਚੀਜ਼ਾਂ ਨੇ, ਇਹ ਕਿਤੇ ਹੋਰੋਂ ਆਈਆਂ ਨੇ।
ਹਾਂ, ਬਿਲਕੁਲ
ਇਹ ਮਤਲਬ ਲੋਕੈਲਿਟੀ 'ਚ ਇਹ ਇੰਡੀਜੀਨਸ ਮੂਵਮੈਂਟ ਨਹੀਂ ਹੈ, ਇਹ ਲੋਕਲ ਨਹੀਂ ਹੈ, ਇਹ ਬਾਹਰੋਂ ਹੀ ਇਹ ਇੰਪੋਰਟ ਹੋਈ ਚੀਜ਼ ਹੈ, ਪਲਾਂਟਡ ਹੈ, ਇਹ ਪਲਾਂਟ।
ਬਿਲਕੁਲ। ਪਲਾਂਟਡ ਹੋਈ ਇਹ ਚੀਜ਼ਾਂ ਕਿ ਵੀ ਆਸਤਾ ਟੀਕਾ ਲਾਓ, ਵੇਖੋ ਲੋਕਾਂ ਦਾ ਰਿਐਕਸ਼ਨ ਕੀ ਹੁੰਦਾ, ਫਿਰ ਉਹ ਤੋਂ ਬਾਅਦ ਅਗਲਾ ਕੋਈ ਹੋਰ ਚੀਜ਼ ਦੇਵਾਂਗੇ।
ਹਾਂਜੀ, ਇਹ ਇੰਜੈਕਟ ਕੀਤਾ ਜਾ ਰਹੀ ਹੈ ਇਹ ਚੀਜ਼ ਬਾਹਰੋਂ ਮਤਲਬ ਨਾ।
ਬਿਲਕੁਲ।
ਬਲੈਕਮੇਲ ਕਰਦੇ ਸੀ, ਪਰ ਹੁਣ ਤਾਂ ਉਹ ਵੀ ਬਿਲਕੁਲ ਉਲਟ ਹੋ ਗਈ, ਕਹਿ ਰਹੀ ਮੈਂ ਭਾਰਤ ਆਉਣਾ ਹੀ ਨਹੀਂ ਚਾਹੁੰਦੀ।
ਹਾਂ।
ਪਹਿਲੀ ਗੱਲ ਤਾਂ ਮੈਂ ਪੁੱਛਣਾ ਚਾਹੁੰਦਾ, ਇਹ ਜਿਹੇ ਕਰਾਉਣਾ ਕੀ ਅਸੀਂ ਨੇ ਜਿਹੜੇ ਮਾੜੇ ਬੰਦੇ ਨੇ,
ਹੂੰ
ਉਹ ਤਾਂ ਰਹਿਣ ਦੇ ਲਾਇਕ ਹੀ ਨਹੀਂ ਹੈਗੇ ਇੱਥੇ।
ਇਹ ਵੀ ਗੱਲ ਹੈ।
ਇਸ ਕਰਕੇ ਉਹਨਾਂ ਦੀ ਗੱਲ ਕਰਨੀ ਨਹੀਂ ਚਾਹੀਦੀ ਜਿਨ੍ਹਾਂ ਦੀ ਘਟੀਆ ਸੋਚ ਹੋ ਜਾਏ, ਜਿਹਨਾਂ ਦੀ ਜ਼ਮੀਰ ਹੀ ਮਰ ਗਈ, ਗਿਰੀ ਹੋਈ ਜ਼ਮੀਰ ਵਾਲਿਆਂ ਦੀ, ਮਾੜੀ ਸੋਚ ਵਾਲਿਆਂ ਦੀ, ਉਹਨਾਂ ਦੀ ਗੱਲ ਕੀ ਕਰਨੀ, ਉਹ ਤਾਂ ਕੋਈ ਗੱਲ ਨਹੀਂ। ਦੇਖੋ, ਇੱਥੇ ਅਸੀਂ ਬਚ ਸਕਦੇ ਹਾਂ, ਕਾਨੂੰਨ ਤੋਂ ਬਚ ਸਕਦੇ ਹਾਂ, ਇੱਥੇ ਲੋਕਾਂ ਦੀਆਂ ਨਜ਼ਰਾਂ ਤੋਂ ਬਚ ਸਕਦੇ ਹਾਂ, ਪਰ ਇਹ ਜਿਹੜੀ ਹੈਗੀ ਇਹਦਾ ਫੈਸਲਾ ਉਹ ਪਰਮੇਸ਼ਰੀ ਦਰਗਾਹ ਦੇ ਵਿੱਚ ਤਾਂ ਉੱਥੇ ਸੱਚੋ ਹੀ ਸੱਚ ਨਿਬੜਦਾ, ਉੱਥੇ ਤਾਂ ਸੱਚੇ ਹੀ ਸੱਚ ਨਿਬੜਦਾ ਗਾ।
ਬਿਲਕੁਲ।
ਇਸ ਕਰਕੇ ਜੇ ਕੋਈ ਚੰਗਾ ਕੰਮ ਕਰੂਗਾ ਇੱਥੇ ਉਹਨੂੰ ਸ਼ਲਾਘਾ ਹੋਊਗੀ, ਜੇ ਕੋਈ ਮਾੜਾ ਕਰੂਗਾ ਉਹਨੂੰ ਫਿਰ ਲੋਕ ਮਾੜਾ ਹੀ ਕਹਿਣਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਅੱਛਾ ਜੀ,
ਗਲਤ ਨੂੰ ਹਮੇਸ਼ਾ ਉਹਨਾਂ ਕਿਹਾ ਜੀ ਗਲਤ ਹੀ ਕਿਹਾ ਜਾਏਗਾ, ਗਲਤ ਨੂੰ ਸਹੀ ਨਹੀਂ ਕਿਹਾ ਜਾ ਸਕਦਾ। ਮਾੜਾ ਹੋਏਗਾ ਤੇ ਮਾੜਾ ਹੀ ਲੋਕ ਕਹਿਣਗੇ।
ਬਿਲਕੁਲ ਜੀ।
ਇਹਦੇ 'ਚ ਇਹ ਵੇ ਕਿ ਨਾਭਾ ਰਿਆਸਤ ਦੇ ਜਿਹੜੇ ਦਾਅਵੇਦਾਰ ਅੱਜ ਉੱਠੇ ਨੇ, ਐਸੀ ਕੋਈ ਹਕੀਕਤ ਤੇ ਗੱਲ ਹੈ ਹੀ ਨਹੀਂ। ਉਹ ਗਲਤ ਗਲਤ ਹੈ। ਜਿਹੜੇ ਪੁਰਾਣੇ ਲੋਕ ਜਾਣਦੇ, ਜਿਵੇਂ Nihang Singh ਆਪਣੀ Sikh ਹਿਸਟਰੀ ਤੇ ਪਹਿਰਾ ਦੇ ਰਹੇ ਨੇ ਔਰ ਸ਼ੁਰੂ ਦਿਨ ਤੋਂ ਦੇ ਰਹੇ ਨੇ, ਉਹਨਾਂ ਨੇ ਗੱਜ ਵੱਜ ਕੇ ਗੱਲ ਕੀਤੀ ਹੈ, ਹਿੱਕ ਡਾਹ ਦਿੱਤੀ ਹੈ, ਸੀਨਾ ਠੋਕ ਕੇ ਗੱਲ ਕੀਤੀ ਹੈ ਔਰ ਅੱਜ ਵੀ ਉਹਨਾਂ ਨੇ ਉਹੀ ਗੱਲ ਕੀਤੀ ਕਿ ਵੀ ਐਸਾ ਕੋਈ ਨਹੀਂ ਹੈ, ਇਹ ਹਕੀਕਤ ਤੋਂ ਹਟ ਕੇ ਗੱਲਾਂ ਨੇ ਔਰ ਇਹਨਾਂ ਦਾ ਕੋਈ ਤਾਲੁਕ ਹੀ ਨਹੀਂ ਹੈ। ਇਹ ਏਜੰਡਾ ਡਰਿਵਨ ਨੇ, ਅੱਜ ਵੀ, ਕੱਲ੍ਹ ਵੀ ਤੇ ਪਰਸੋਂ ਵੀ।
ਬਿਲਕੁਲ।
ਇਸ ਲਈ ਅਸੀਂ ਮੁਨਾਸਬ ਇਹ ਸਮਝਿਆ ਕਿ ਇਹਦੇ ਤੇ ਸਾਰਾ ਮਤਲਬ ਨਾ ਇੱਕ ਵਾਪਰ ਜੋ ਵੀ ਮਤਲਬ ਇੱਕ ਚੀਜ਼ ਵਾਪਰਨੀ ਵਾਪਰ ਜਾਵੇ, ਜੋ ਹਾਲਾਤ ਨੇ, ਸਪੈਕੂਲੇਸ਼ਨ ਥੱਲੇ ਬਹਿ ਜਾਣ, ਠੀਕ ਹੈ, ਪਾਣੀ ਨਿੱਤਰ ਗਿਆ ਸੀ ਤੇ ਇਸ ਲਈ ਅਸੀਂ ਇਹ ਗੱਲ ਕੀਤੀ।
ਮੁੱਦਾ ਸਾਰਾ ਤੁਹਾਡੇ ਸਾਹਮਣੇ ਰੱਖ ਦਿੰਦੇ ਆ।
ਜਿਵੇਂ ਉਹਨਾਂ ਲਫ਼ਜ਼ ਇਸਤੇਮਾਲ ਕੀਤਾ ਬਾਬਾ Raja Raj Singh ਸਾਹਿਬ ਨੇ ਕਿ ਇੱਕ ਉਹਨਾਂ ਹੈ ਮਰੇ ਜ਼ਮੀਰ, ਉਹਨਾਂ ਹੈ ਗਿਰੇ ਜ਼ਮੀਰ।
ਗਿਰੇ ਜ਼ਮੀਰ।
ਇਹ ਗਿਰੇ ਜ਼ਮੀਰ ਵਾਲੇ ਲੋਕ ਨੇ ਨਾ, ਇਹ ਕੰਮ ਕਰਦੇ ਨੇ, ਦੂਜਾ ਬੰਦਾ ਇਹ ਕੰਮ ਨਹੀਂ ਕਰਦਾ।
ਬਿਲਕੁਲ ਜੀ।
ਔਰ ਆਪਣਿਆਂ ਚੋਂ ਜਿਹੜੇ ਇਹਦੇ ਵਿੱਚ ਸ਼ਾਮਲ ਹੁੰਦੇ ਨੇ, ਉਹ ਵੀ ਗਲਤ ਕਰ ਰਹੇ ਨੇ। ਇਸ ਚੀਜ਼ ਤੇ ਗੌਰ ਕਰਨਾ ਚਾਹੀਦਾ, ਸਮਝਣਾ ਚਾਹੀਦਾ। ਸੋ ਅਗਲੀ ਵੀਡੀਓ ਤੇ ਮਿਲਾਂਗੇ ਤੁਹਾਡੇ ਨਾਲ, ਫਿਲਹਾਲ ਸਾਨੂੰ ਇਜਾਜ਼ਤ ਦਿਓ।
ਇਜਾਜ਼ਤ ਦਵੋ, ਸਾਡੇ ਚੈਨਲ ਦੀ ਪਾਰਾ ਤੇ ਲਾਈਕ ਕਰੋ, ਸਬਸਕ੍ਰਾਈਬ ਕਰੋ ਔਰ ਸ਼ੇਅਰ ਕਰੋ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।